ਤੇ ਭੈਣਾਂ ਨੂੰ, ਬੀਬੀਆਂ ਨੂੰ ਬੇਨਤੀ ਆ, ਆ ਜਿਹੜਾ ਕੋਹੜ ਕੁਰਸੀਆਂ ਵਾਲਾ ਨਾ ਇੰਗਲੈਂਡ ਦੀ ਧਰਤੀ ਤੋਂ ਚੱਲਦਾ ਆ ਰਿਹਾ, ਕੋਹੜ ਆ ਇਹ ਕੋਹੜ। ਇਹਨੇ ਕੋਹੜ ਨੇ ਸਾਡਾ ਬੇੜਾ ਗਰਕ ਕਰ ਦਿੱਤਾ ਜੇ। ਚੰਗਾ ਭਲਾ ਬੁੱਢਾ ਜਿਹੜਾ ਪੈਸੇ ਦੋਵੇਂ ਦੋਵੇਂ ਬਾਹਾਂ ਕਰਕੇ ਬੀਬੀਆਂ ਨਾਲ ਨੱਚਦਾ ਨਾ, ਲੱਖ ਲੱਖ ਰੁਪਈਆ ਉਡਾਉਂਦਾ, ਉਹ ਜਦੋਂ ਕਦੇ ਮਹਾਰਾਜ ਦੀ ਹਜ਼ੂਰੀ ਚ ਆਊਗਾ ਫੇਰ ਆਖੂ ਉਂਤਰਾ ਲੱਕ ਹੀ ਨਹੀਂ ਕੰਮ ਕਰਦਾ, ਬੈਠਾ ਹੀ ਨਹੀਂ ਜਾਂਦਾ। ਤੇ ਜਦੋਂ ਕਦੇ ਡਾਂਸਰਾਂ ਨੱਚਣ ਡੀਆਂ ਹੋਣ, ਉਧਰੋਂ ਗਾਉਣ ਵਾਲੇ ਲੱਗੇ ਹੋਣ, ਫੇਰ ਬੁੱਢੇ ਦਾ ਸਾਰਾ ਜ਼ੋਰ ਲੱਗਾ ਹੁੰਦਾ। ਫਿਰ ਕੁਰਸੀ ਨਹੀਂ ਚਾਹੀਦੀ, ਫੇਰ ਸਟੇਜ ਚਾਹੀਦੀ ਨੱਚਣ ਵਾਸਤੇ। ਗੁੱਸਾ ਨਾ ਕਰਿਓ ਮੇਰੇ ਭੈਣ ਭਰਾ ਜੇ ਤੁਸੀਂ, ਆਪਾਂ ਜੱਟ ਜ਼ਿਮੀਂਦਾਰ ਆ, ਆਪਾਂ ਧਰਤੀ ਨਾਲ ਜੁੜ ਕੇ ਰਹਿਣਾ, ਇਸ ਗੁਰੂ ਨਾਲ ਜੁੜ ਕੇ ਰਹਿਣਾ। ਤੇ ਜੇ ਧਰਤੀ ਤੋਂ ਉੱਠ ਕੇ ਤਾਂਹ ਹੋ ਗਏ ਵੀ ਗੁਰੂ ਨੂੰ ਤਾਂਹ ਹੋ ਕੇ ਬੈਠੇ ਤੇ ਗੁਰੂ ਗੁਰੂ ਦੇ ਸ਼ਰੀਕ ਦੇ ਬੀਬੀਓ ਗੁੱਸਾ ਨਾ ਕਰਿਓ, ਜੇ ਮਾਇਆ ਦਿੱਤੀ ਤੇ ਲੈ ਲਓ ਭਾਵੇਂ ਵਾਪਸ, ਪਰ ਗੁਰੂ ਦੇ ਸ਼ਰੀਕ ਨਹੀਂ ਬਣਨਾ। ਗੁਰੂ ਹਰਰਾਏ ਸੱਚੇ ਪਾਤਸ਼ਾਹ ਕਹਿੰਦੇ, ਜਿਨ ਪੈ ਅਦਬ ਨਾ ਬਾਣੀ ਧਾਰਾ, ਸੋ ਸਿੱਖ ਜਾਣੋ ਨਹੀਂ ਹਮਾਰਾ। ਜਿਹਨੂੰ ਇਹ ਗੱਲ ਨਹੀਂ ਚੰਗੀ ਲੱਗਦੀ ਬੇਸ਼ੱਕ ਮਾਇਆ ਲੈ ਲਓ, ਕੋਈ ਚੱਕਰ ਨਹੀਂ ਹੈ, ਪਰ ਜੇ ਗੁਰੂ ਦਾ ਸਤਿਕਾਰ ਨਹੀਂ ਤੇ ਸਾਨੂੰ ਮਾਇਆ ਕਮਾ ਕਮਾਉਣ ਦਾ ਵੀ ਕੋਈ ਫਾਇਦਾ ਨਹੀਂ, ਕੋਹੜ ਹੈ ਸਾਡੇ ਵਾਸਤੇ। ਬਹੁਤ ਬੰਦੇ ਹੈਗੇ ਨੇ ਜਿਹੜੇ ਸਿਫਤਾਂ ਕਰਕੇ ਚਲੇ ਜਾਂਦੇ ਵੀ ਕੋਈ ਗੱਲ ਨਹੀਂ, ਲੱਤਾਂ ਗੋਡੇ ਕੰਮ ਕਰਦੇ ਹੋਣੇ ਆ, ਉਹ ਅਗਲੋਂ ਪੰਜ ਸੌ ਦੇ ਦਿੰਦਾ। ਹੁਣ ਬੀਬੀ ਵੇ ਚੰਗੀ ਭਲੀ, ਇਹਨੂੰ ਕੀ ਹੋਇਆ, ਘੋੜੇ ਵਰਗੀ ਆ, ਇਹ ਕੁਰਸੀ ਤੇ ਚੜ੍ਹ ਕੇ ਬੈਠੀ, ਅਗਾੜੀ ਕਿਹੜਾ ਨਛੱਤਰ ਗਿੱਲ ਲੱਗਾ। ਇਹ ਜਦੋਂ ਕਲਾਕਾਰ ਲੱਗੇ ਹੁੰਦੇ ਨਾ, ਉਦੋਂ ਚੜ੍ਹ ਚੜ੍ਹ ਕੁਰਸੀਆਂ ਤੇ ਬਹਿੰਦੇ, ਫੱਬਦੇ ਲੱਗਦੇ ਉੱਚੇ। ਤੇ ਜਦੋਂ ਗੁਰੂ ਬੈਠਾ ਹੋਵੇ ਫੇਰ ਉੱਚੇ ਨਹੀਂ ਬਹੀਦਾ ਕੁੜੀਏ, ਨੀਵੇਂ ਹੋ ਕੇ ਰਹੀਦਾ। ਤੇ ਜਿਹੜੇ ਨੀਵੇਂ ਹੋ ਕੇ ਰਹਿੰਦੇ ਉਹਨਾਂ ਝੋਲੀਆਂ ਭਰ ਲੈਂਦੇ ਜੇ ਉਹ, ਜਿਹੜੇ ਉੱਚੇ ਹੁੰਦੇ ਨਾ ਫਿਰ ਉਹ ਖੁਆਰ ਹੁੰਦੇ ਨੇ। ਇਸ ਕਰਕੇ ਜਦੋਂ ਵੀ ਆਉਂਦੇ ਜੇ ਸਿਰ ਝੁਕਾ ਕੇ ਗੁਰੂ ਦੇ ਕੋਲੋਂ ਮੰਗਿਆ ਕਰੋ, ਮਹਾਰਾਜ ਬੜੇ ਜ਼ਿੰਦਗੀ 'ਚ ਪਾਪ ਕੀਤੇ, ਬੜੇ ਪਾਪ ਕਰਦੇ ਰਹਿਣਾ, ਤੂੰ ਬਖਸ਼ੰਦ ਪਿਤਾ, ਤੂੰ ਬਖਸ਼ਦਾ, ਤੂੰ ਬਖਸ਼ਦਾ ਹੀ ਰਹਿਣਾ। ਤੇ ਜਦੋਂ ਵੀ ਅਰਦਾਸ ਕਰਨੀ ਸਰਬੱਤ ਦੇ ਭਲੇ ਦੀ ਕਰਨੀ ਜੇ, ਕਦੀ ਇਹ ਨਾ ਆਖਿਓ ਵੀ ਮੇਰੀ ਮੱਝ ਸੂ ਪਏ ਤੇ ਗਵਾਂਢੀਆਂ ਦੀ ਚੜ੍ਹਾਈ ਕਰ ਜੇ, ਇਦਾਂ ਦਾ ਕੰਮ ਨਹੀਂ ਕਰਨਾ। ਜਦੋਂ ਅਰਦਾਸ ਕਰਨੀ ਕਹਿਣਾ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੀਂ, ਤੇ ਫਿਰ ਵੇਖਿਓ ਜ਼ਿੰਦਗੀ 'ਚ ਆਨੰਦ, ਫਿਰ ਵੇਖਿਓ ਜ਼ਿੰਦਗੀ 'ਚ ਖੇੜਾ। ਵੱਡੀਆਂ ਤੋਂ ਵੱਡੀਆਂ ਮੁਸੀਬਤਾਂ ਵੀ ਆ ਕੇ ਦਾਸੀਆਂ ਬਣ ਜਾਂਦੀਆਂ ਜਦੋਂ ਤੁਸੀਂ ਗੁਰੂ ਨੂੰ ਆਪਣਾ ਬਣਾਉਂਦੇ ਜੇ। ਬਾਬਾ ਜੀ ਮੈਨੂੰ ਪੰਦਰਾਂ ਸਾਲ ਹੋ ਚੱਲੇ ਆ ਗੁਰੂ ਨਾਲ ਜੁੜਿਆ, ਤੇ ਮੈਂ ਪੰਦਰਾਂ ਸਾਲਾਂ ਦੇ ਵਿੱਚ ਮਹਾਰਾਜ ਦੀ ਹਜ਼ੂਰੀ ਵਿੱਚ ਕਹਿੰਦਾ ਮੈਂ ਕਿਸੇ ਨੂੰ ਨਹੀਂ ਮੰਨਦਾ, ਮੇਰਾ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਤੇ ਜੇ ਮੈਂ ਪੁੱਛਣਾ ਹੋਵੇ ਕਿਸੇ ਨੂੰ ਤੇ ਪੂਰਨ ਸਾਧੂ ਤੇ ਜਾਂ ਪੰਜ ਪਿਆਰੇ। ਤੇ ਜੇ ਕੋਈ ਆਖੇ ਦੱਬੀ ਪੰਡੀ ਪਖੰਡੀ ਹੋਵੇ ਤੇ ਮੈਂ ਉਹਦੇ ਜਾ ਕੇ ਚਲਾ ਜਾਵਾਂ, ਉਹ ਆ ਚਾਰ ਕੁ ਇੱਧਰ ਨੂੰ ਖਿਲਾਰ ਕੇ ਬੈਠਾ ਹੋਵੇ, ਚਾਰ ਕੁ ਉੱਧਰ ਨੂੰ ਖਿਲਾਰ ਕੇ ਬੈਠਾ ਹੋਵੇ, ਤੇ ਮੈਨੂੰ ਵੀ ਸ਼ਰਮ ਆਉਣੀ ਚਾਹੀਦੀ ਨਾ ਵੀ ਜਿਹੜਾ ਆਪਣਾ ਆਪ ਨਹੀਂ ਬਾਬਾ ਜੀ ਸਵਾਰ ਸਕਿਆ ਉਹਨੇ ਮੈਨੂੰ ਕੀ ਸਵਾਰ ਲੈਣਾ। ਜਿਹੜੇ ਆਪ ਸਵਾਰੇ ਗਏ ਨਾ ਉਹਨਾਂ ਦੇ ਲੜ ਲੱਗੋ। ਮੈਂ ਲਾਸਟ 'ਚ ਵੀ ਤੁਹਾਨੂੰ ਇੱਕੋ ਹੀ ਬੇਨਤੀ ਕਰਨੀ, ਮਹਾਂਪੁਰਖ ਵੇਖ ਲਓ ਥੱਲੇ ਬੈਠੇ ਆ, ਗੁਰੂ ਦੇ ਨੀਵੇਂ ਹੋ ਕੇ ਬੈਠੇ ਆ, ਪਰ ਅਸੀਂ।